ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਦੋ ਮੱਝਾਂ, ਵੱਛੀ ਵਿਕਾਊ ਆ ਬਾਈ ਕੋਲ, ਠੀਕ ਹੈ ਜੀ। ਸੂਈਆਂ ਵੀ ਮੱਝਾਂ ਭਰਾ, ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਕਰਦੇ ਆ ਜੀ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸੋ ਭਰਾ।
ਨਾਮ ਰਣਜੀਤ ਸਿੰਘ ਜੀ।
ਪਿੰਡ?
ਘੁੰਨਸ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ।
ਠੀਕ ਹੈ ਜੀ। ਹਾਂਜੀ ਬਾਈ ਜੀ, ਆਪਣੇ ਕੋਲ ਕਿੰਨੀਆਂ ਮੱਝਾਂ ਵਿਕਾਊ ਆ?
ਅੱਜ ਦੋ ਮੱਝਾਂ ਵਿਕਾਊ ਆ ਜੀ, ਇੱਕ ਬਹਿ।
ਇੱਕ ਵੱਛੀ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹਨੂੰ ਹੋ ਗਏ ਜੀ 10-12 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਪਹਿਲਾ ਸੂਆ ਗਾ।
ਠੀਕ ਹੈ ਜੀ।
8 ਕਿਲੋ ਦੁੱਧ ਆ ਜੀ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ। ਮਗਰ ਬੱਚਾ ਜੀ?
ਕੱਟਾ ਹੈ ਜੀ।
ਲੋ ਭਰਾ, ਬੂਰਾ ਕੱਟਾ ਜੀ, ਕੱਟੀ ਹੁੰਦੀ ਕਿਆ ਬਾਤ ਸੀ। ਦੇਖ ਸਕਦੇ ਹੋ ਕਿੰਨਾ ਸੋਹਣਾ ਇਹ ਵੀ, ਦੇਖੋ। ਤੇ ਹਾਂਜੀ ਬਾਈ ਜੀ, ਤੋਰ ਕੇ ਦਿਖਾ ਦਿਓ ਜੀ ਪਹਿਲੀ ਮੱਝ ਝੋਟੀ। ਲਓ ਜੀ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਕੱਦ ਕਾਠ ਝੋਟੀ ਦਾ ਚੰਗਾ ਜੀ, ਸੋਹਣੀ ਸੁਨੱਖੀ ਆ। ਦੇਖ ਜੀ, ਲਓ ਜੀ, ਤੋਰਾ ਤਾਰਾ ਦੇਖ ਸਕਦੇ ਹੋ। ਰੋਕ ਲਓ ਜੀ ਮਾੜਾ ਜਿਹਾ ਇੱਥੇ।
ਲਓ ਜੀ।
ਲਓ ਜੀ, ਤੁਹਾਨੂੰ ਲੇਵਾ ਦਿਖਾ ਦਿੰਦੇ ਆ। ਠੀਕ ਹੈ ਜੀ, ਰੋਕ ਲਓ ਜੀ, ਰੋਕ ਲਓ ਬਸ। ਠੀਕ ਹੈ, ਫੇਸ ਬਿਊਟੀ ਦੇਖ ਸਕਦੇ ਹੋ ਭਰਾ, ਸਿੰਗ ਸੁੰਗ। ਠੀਕ ਹੈ ਜੀ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਘੁਣਸਾ ਤੇ ਜ਼ਿਲ੍ਹਾ ਬਰਨਾਲਾ। ਬੰਨ੍ਹ ਦਿਓ ਜੀ। ਲਓ ਜੀ। ਹਾਂਜੀ ਬਾਈ ਜੀ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹਨੂੰ ਹੋ ਗਏ ਜੀ 5-6 ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਦੁੱਧ 10 ਲੀਟਰ ਹੈ ਜੀ।
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਫੋਨ ਤੇ ਕਰ ਲਾਂਗੇ।
ਤੇ ਬੱਚਾ ਭਰਾ ਮਗਰ?
ਕੱਟੀ ਹੈ ਜੀ ਮਗਰ।
ਕੱਟੀ ਦਿਖਾ ਦਿੰਦੇ। ਲਓ ਜੀ ਬਾਈ, ਕੱਟੀ ਆ, ਦੇਖ ਸਕਦੇ ਹੋ, ਬਹੁਤ ਸੋਹਣੀ, ਦੇਖ ਸਕਦੇ ਹੋ। ਹਾਂਜੀ ਵੀਰੇ, ਦੁੱਧ ਕਿੰਨਾ ਹੇਠਾਂ ਇਹਦੇ?
ਇਹਦੇ ਥੱਲੇ 10 ਲੀਟਰ ਹੈ ਜੀ।
10 ਲੀਟਰ। ਮਾੜੀ ਜਿਹੀ ਤੋਰ ਕੇ ਦਿਖਾਓਗੇ ਜੀ?
ਦਿਖਾ ਦਿੰਦੇ ਹਾਂ।
ਠੀਕ ਹੈ ਜੀ। ਲੋ ਭਰਾ, ਦੂਜੀ ਮੱਝ, ਕੱਦ ਕਾਠ ਚੰਗਾ, ਸੋਹਣੀ ਆ, ਸੁਨੱਖੀ ਆ। ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਤੋਰਾ ਤਾਰਾ। ਠੀਕ ਹੈ ਜੀ। ਲਓ ਜੀ, ਰੋਕ ਲਓ ਭਰਾ, ਰੋਕ ਲਓ ਮਾੜਾ ਜਿਹਾ, ਇੱਕ ਮਿੰਟ।
ਲਓ ਜੀ।
ਲਓ ਜੀ, ਲੇਵਾ ਦੇਖ ਸਕਦੇ ਹੋ, ਥਣ ਥੁਣ ਚੰਗੀ ਤਰ੍ਹਾਂ। ਲਓ ਜੀ, ਚੈੱਕ ਕਰ ਸਕਦੇ ਹੋ ਫੇਸ ਤੇ ਜ਼ਿਲ੍ਹਾ ਬਰਨਾਲਾ। ਹਾਂਜੀ ਬਾਈ ਜੀ, ਵੱਛੀ ਦੀ ਜਾਣਕਾਰੀ ਦਿਓ ਜੀ ਆਪਣੀ।
ਵੱਛੀ ਇਹ 2 ਸਾਲਾਂ ਦੀ ਹੈ ਜੀ।
ਠੀਕ ਹੈ ਜੀ। ਤੇ ਟੀਕਾ ਟੂਕਾ ਭਰਾਇਆ ਵੀਰੇ ਆਪਾਂ?
ਨਹੀਂ, ਭਰਾਇਆ ਨਹੀਂ ਜੀ।
ਠੀਕ ਹੈ। ਰੇਟ ਭਰਾ ਦਾ?
ਰੇਟ ਫੋਨ ਤੇ ਹੀ ਕਰਾਂਗੇ ਜੀ।
ਇਹਦਾ ਵੀ ਰੇਟ ਫੋਨ ਤੇ?
ਹਾਂਜੀ।
ਲਓ ਭਰਾ, ਟੀਕਾ ਟੂਕਾ ਬਾਈ ਕਹਿੰਦੇ ਭਰਾਇਆ ਨਹੀਂ। ਫੇਸ ਦਿਖਾ ਦਿਓ ਜੀ ਥੋੜਾ ਜਿਹਾ, ਤੋਰ ਕੇ ਦਿਖਾ ਦਿਓ। ਚੈੱਕ ਕਰ ਸਕਦੇ ਭਰਾ, ਰੇਟ ਇਹਦਾ ਵੀ ਫੋਨ ਤੇ। ਠੀਕ ਹੈ ਜੀ। ਲਓ ਜੀ, ਫੇਸ ਬਿਊਟੀ ਦੇਖ ਸਕਦੇ ਹੋ।
ਲਓ ਜੀ, ਠੀਕ ਹੈ ਜੀ, ਮੋੜ ਲਓ ਜੀ, ਮੋੜ ਲਓ, ਮੋੜ ਲਓ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਪਿੰਡ ਘੁਣਸਾ, ਜ਼ਿਲ੍ਹਾ ਬਰਨਾਲਾ, ਬਾਈ ਜੀ ਕੋਲ ਦੋ ਮੱਝਾਂ ਸੂਈਆਂ ਵੀਆਂ ਤੇ ਇੱਕ ਵੱਛੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.